ਬੇਟਿਆਂ ਕੋਲ ਭੈਣ ਚੋਦ ਆਇਆ ਕੰਮ।
ਇਹ ਰੱਖ ਲਈ ਬੇਟਿਆਂ ਦੀਆਂ।
ਸਵੇਰੇ ਸੱਦਾਂਗੇ ਹੁਣ,
ਆ ਸਵੇਰੇ ਸਵੇਰੇ ਪੁਲਿਸ ਵਾਲੇ ਸੱਦ ਲੈਣਗੇ।
ਫਾਇਦਾ ਨਹੀਂ ਕੋਈ ਵੀ ਹੁਣ।
ਨਹੀਂ, ਉਹ ਸਰਵਣ ਸਰਪੰਚ।
ਮੈਮ, ਇੱਕ ਮਿੰਟ। ਅ, ਬਾਪੂ ਜੀ, ਦਰਵਾਜ਼ਾ ਖੋਲਿਓ ਜੀ। ਆਪਣਾ
ਮੱਖਣ ਸਿੰਘ।
ਮੱਖਣ ਜੀ, ਚੋਰੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਨੂੰ ਮੈਂ ਡੇਢ ਵਜੇ ਉੱਠਿਆ।
ਅੱਛਾ ਜੀ।
ਤੇ ਜਦੋਂ ਦੇਖਿਆ ਮੈਂ ਬਾਹਰਲਾ ਦਰਵਾਜ਼ਾ ਖੜਕਦਾ ਸੀ ਹਵਾ ਨਾਲ, ਤੇ ਮੈਂ ਉਹ ਦੇਖ ਕੇ ਲਾ ਕੇ ਆਇਆ ਜਾਂ ਮੁੜ ਕੇ ਆਇਆ ਤੇ ਅੰਦਰਲਾ ਦਰਵਾਜ਼ਾ ਭੱਜਿਆ। ਉਹ ਦੇਖ ਕੇ ਆਇਆ, ਆਣ ਕੇ ਤੇ ਅੰਦਰ ਅਲਮਾਰੀ ਦੇ ਲੋਕਰ ਲਾਕਰ ਸਭ ਤੋੜੇ।
ਅੱਛਾ।
ਹਾਂ।
ਬਾਹਰ ਬਾਰਿਸ਼ ਦਾ ਮਾਹੌਲ ਹੈ, ਮੀਂਹ ਪੈ ਰਿਹਾ ਬਾਹਰ, ਹਨੇਰੀ ਵੀ ਆ ਰਹੀ ਹੈਗੀ ਆ।
ਹਾਂ, ਹਨੇਰੀ ਚੱਲਦੀ ਸੀ, ਉਹਨਾਂ ਦਰਵਾਜ਼ਾ ਖੜਕਿਆ ਤਾਂ ਮੈਂ ਉੱਠ ਕੇ ਬਾਹਰ ਦਰਵਾਜ਼ਾ ਦੇਖਣ ਗਿਆ।
ਅੱਛਾ।
ਦਰਵਾਜ਼ਾ ਖੁੱਲ੍ਹਾ ਸੀ, ਉਹ ਖੜਕਦਾ ਸੀ।
ਜਦੋਂ ਚੋਰੀ ਤੁਸੀਂ ਘਰ ਦੇ ਵਿੱਚ ਹੀ ਸੀਗੇ?
ਹਾਂ, ਮੈਂ ਪਰਲੇ ਸਿਰੇ ਦੇ ਨਾਲ ਦੇ ਕਮਰੇ ਏਸੀ ਵਾਲੇ ਰੂਮ 'ਚ ਸੁੱਤੇ ਸੀ।
ਕੀ ਕਿਸੇ ਤੇ ਕੋਈ ਸ਼ੱਕ ਵਗੈਰਾ ਹੈਗੀ ਹੈ?
ਨਹੀਂ, ਇੱਦਾਂ ਹੁਣ ਅਸੀਂ ਕਹਿ ਨਹੀਂ ਸਕਦੇ ਏਦਾਂ।
ਕੀ ਕੀ ਲੈ ਗਏ ਚੋਰ?
ਉਹ ਕ- ਤਿੰਨਾਂ ਤੋਲਿਆਂ ਦਾ ਕੜਾ ਲੈ ਗਿਆ, ਹੋਰ ਕਿੰਨੇ ਤੋਂ ਉਹ ਮੈਂ ਹੀ ਡੇਢ ਦੋ ਲੱਖ ਰੁਪਈਆ ਸੀਗਾ।
ਅ,
ਸੋਨਾ ਕਾਫੀ ਸੀ।
ਸੋਨਾ ਕਿੰਨੇ ਦਾ ਸੀ ਲਗਭਗ?
ਸੋਨਾ ਹੁਣ ਤਿੰਨ ਤੋਲਿਆਂ ਦਾ ਤਾਂ ਕੜਾ ਹੀ ਸੀ।
ਅੱਛਾ।
ਤਾਂ ਬਾਕੀ ਬਾਕੀ ਤਿੰਨ ਕੁ ਤੋਲੇ, ਚਾਰ ਚਾਰ ਕੁ ਤੋਲੇ ਹੋਰ ਹੋਣਗੇ।
ਸੋ ਕਿਸੇ ਭੇਤੀ ਦਾ ਭੇਤੀ ਦਾ ਕੰਮ ਤਾਂ ਨਹੀਂ ਇਹ?
ਇਹ ਪਤਾ ਨਹੀਂ, ਹੋ ਸਕਦਾ ਭੇਤੀ ਹੋਵੇ ਕੋਈ।
ਆਹ ਤੁਹਾਡੇ ਇਸ ਟਾਈਮ ਫੋਨ ਤੇ ਕਿੰਨੇ ਗੱਲ ਹੋ ਰਹੀ ਹੈ?
ਇਹ ਤਾਂ ਸਾਡੀਆਂ ਕੁੜੀਆਂ ਆ, ਬਾਹਰ ਆ।
ਅੱਛਾ ਜੀ।
ਹਮ।
ਇੱਕ ਅਲਮਾਰੀ ਤੋੜੀ, ਹੋਰ ਕੀ ਤੋੜਿਆ?
ਇਹ ਅਲਮਾਰੀ ਤੋੜੀ ਆ ਉਹਨੇ ਆਣ ਕੇ, ਬਸ ਇਹ ਫੋਲ ਫਰਾਲਾ ਕੀਤਾ, ਹੋਰ ਤਾਂ ਕੁਛ ਨਹੀਂ ਛੇੜਿਆ।
ਪਿੰਡ ਆਪਣਾ ਕਿਹੜਾ? ਚਹੇੜੂ ਹੈ ਜੀ? ਨਾਮ ਨਾਮ ਕੀ ਪੂਰਾ ਆਪਣਾ?
ਹਾਂਜੀ, ਝੇੜੂ ਆ। ਮੱਖਣ ਸਿੰਘ। ਹਾਂ, ਇਹ ਮੱਖਣ ਸਿੰਘ, ਗੁਰਬਚਨ ਸਿੰਘ।
ਸਨ ਆਫ ਕੀ ਹੈ, ਬਲਦ ਕੀ ਹੈ? ਜੱਦੀ ਇੱਥੇ ਰਹਿੰਦੇ?
ਜੱਦੀ ਰਹਿੰਦੇ ਆ।
ਕਦੀ ਇੱਦਾਂ ਚੋਰੀ ਪਹਿਲਾਂ ਤਾਂ ਨਹੀਂ ਹੋਈ ਇੱਥੇ ਕੋਈ?
ਨਹੀਂ ਨਹੀਂ, ਕੋਈ ਪਹਿਲੀ ਵਾਰੀ ਹੋਈ ਆ।
ਸਰਪੰਚ ਸਾਹਿਬ, ਰਾਤ ਦੇ ਦੋ ਵੱਜ ਕੇ ਇਕਤਾਲੀ ਮਿੰਟ ਹੋ ਚੁੱਕੇ ਆ, ਅ, ਕੀ ਮਾਮਲਾ ਸਾਰਾ? ਅ, ਪਿੰਡ ਚੋਰੀ ਹੋਈ ਹੈ ਚਹੇੜੂ ਵਿਖੇ।
ਹਾਂ, ਮੈਨੂੰ ਫੋਨ ਆਇਆ ਸੀ ਸਾਡੇ ਪੰਚਾਇਤ ਮੈਂਬਰ ਰਾਜਪਾਲ ਦਾ।
ਜੀ।
ਰਾਜਪਾਲ ਨੂੰ ਮੈਂ ਕਿਹਾ ਵੀ ਕਿੱਦਾਂ ਕਿੱਦਾਂ ਹੋਇਆ, ਉਹਨੇ ਦੱਸਿਆ ਵੀ ਆਓ ਸਰਪੰਚ ਸਾਹਿਬ, ਚੋਰੀ ਹੋ ਗਈ ਆ ਸਾਡੇ ਲਾਗੇ ਘਰ ਆ। ਉੱਥੇ ਪਹੁੰਚੇ ਵੀ, ਉਹ ਵੀ ਆਇਆ ਸੀ ਉੱਥੇ ਤੇ ਅਸੀਂ ਵੀ ਪਹੁੰਚ ਗਏ ਤੇ ਤੁਹਾਨੂੰ ਵੀ ਸੱਦਿਆ ਉੱਥੇ ਉੱਥੋਂ। ਤਕਰੀਬਨ ਪੰਜ ਕੁ ਮਿੰਟ ਲੱਗ ਗਏ ਆਉਣ ਨੂੰ ਤੁਹਾਨੂੰ ਸਾਨੂੰ।
ਜੀ ਬਿਲਕੁਲ।
ਉੱਥੇ ਜਾ ਕੇ ਦੇਖਿਆ, ਉਹਨਾਂ ਦਾ ਸਭ ਕੁਛ ਤੋੜਿਆ ਤੋੜਿਆ ਸੀਗਾ, ਪੰਜ ਸੱਤ ਤੋਲੇ ਸੋਨਾ, ਡੇਢ ਦੋ ਲੱਖ, ਢਾਈ ਲੱਖ, ਤਿੰਨ ਲੱਖ, ਤਿੰਨ ਲੱਖ, ਪੱਕਾ ਤਾਂ ਪਤਾ ਨਹੀਂ ਕਿੰਨੇ ਕੁ, ਜਿੰਨਾ ਉਹਨੇ ਕਿਹਾ ਉਹ ਆਇਆ।
ਜੀ।
ਔਰ ਉਹ ਬਹੁਤ ਮਾੜੀ ਗੱਲ ਆ, ਇਹ ਸਾਡਾ ਫਰਜ਼ ਬਣਦਾ, ਮੈਂ ਤਾਂ ਪਹੁੰਚਣਾ ਹੀ ਸੀ ਫਿਰ।
ਸਰ, ਪਹਿਲੀ ਗੱਲ ਇਹ ਹੈ ਕਿ ਪ- ਪ- ਅ, ਤੁਹਾਡੇ ਫੋਨ ਆਉਣ ਤੋਂ ਬਾਅਦ ਅਸੀਂ ਤੁਹਾਡੇ ਕੋਲ ਪਹੁੰਚੇ ਔਰ ਪਰਿਵਾਰ ਦਾ ਹਾਲ ਕਾਫੀ ਪਰੇਸ਼ਾਨ ਸੀਗੇ ਉਹ। ਦੂਸਰੀ ਗੱਲ ਇਹ ਹੈ ਕਿ ਤੁਸੀਂ ਮੌਕੇ 'ਤੇ ਪੁੱਜੇ ਹੈਗੇ ਆ ਔਰ ਦੇਖੋ ਨਾ, ਅ, ਕੀ ਅ, ਇਹ ਸ਼ਖਸ ਕੌਣ ਹੋ ਸਕਦੇ ਜਿਹੜੇ ਇਹ, ਕਿਉਂਕਿ ਪਹਿਲਾਂ ਵੀ ਵੈਸਟਰਨ ਯੂਨੀਅਨ ਵਗੈਰਾ ਲਈ ਚੋਰੀ ਹੋਈ ਹੈਗੀ, ਇੱਥੇ ਲੁੱਟ ਖੋਹ ਵਾਰਦਾਤਾਂ ਲਗਾਤਾਰ ਹੋ ਰਹੀਆਂ ਹੈਗੀਆਂ ਵਾ।
ਪਿੰਡੋਂ ਹੀ ਆ ਬੰਦੇ, ਭੇਤ ਬੰਨੇ ਚੋਰੀਆਂ ਨਹੀਂ ਹੋਣੀਆਂ।
ਕੋਈ ਸ਼ੱਕ ਵਗੈਰਾ ਵੀ ਹੈ ਜੀ ਕਿਸੇ 'ਤੇ? ਕੌਣ ਹੋ ਸਕਦੇ?
ਸ਼ੱਕ ਮੈਂ ਹੁਣ ਹਾਲੇ ਤਾਂ ਨਹੀਂ ਕਰਦਾ, ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰੂੰਗਾ ਅੱਜ ਮਿਲ ਕੇ। ਬੰਦੇ ਪਿੰਡੋਂ ਹੀ ਲੱਭਣੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਹੋਰ ਕਿਸੇ ਬੰਦੇ ਤੋਂ ਥੋੜ੍ਹਾ ਹਿੰਮਤ ਵੀ ਕਿਸੇ ਦੇ ਘਰ ਦੇ ਵਿੱਚ ਅੰਦਰ ਵੜ ਕੇ ਔਰ ਪਾਰਟੀਕੂਲਰ ਜਗ੍ਹਾ 'ਤੇ ਜਿੱਥੇ ਸਮਾਨ ਪਿਆ ਉੱਥੋਂ ਚੋਰੀ ਕੀਤੀ ਜਾਵੇ, ਉਹ ਉਹ ਬੰਦੇ ਕਰ ਸਕਦੇ ਆ ਜਿਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਕਿੱਥੇ ਪਈ ਆ। ਘਰ ਦੇ ਵਿੱਚ ਦੋ ਪਰਿਵਾਰ ਉੱਥੇ ਰਹਿੰਦੇ ਆ, ਸਾਰੇ ਸੁੱਤੇ ਪਏ ਆ, ਕੁੜੀਆਂ ਆ ਉਹਨਾਂ ਦੀਆਂ, ਮੁੰਡੇ ਆ, ਸਾਰੇ ਸੁੱਤੇ ਪਏ ਆ। ਕਰਕੇ ਅੱਧੀ ਰਾਤ ਨੂੰ ਨਿਕਲ ਗਏ, ਦਰਵਾਜ਼ਾ ਭੰਨ ਕੇ ਆਏ ਕਿੱਧਰ ਦੀ ਇਹ ਨਹੀਂ ਪਤਾ, ਜਾਣ ਲੱਗੇ ਨੂੰ ਪਤਾ ਹੀ ਐਂ ਨਿਕਲ ਹੋ ਜਾਣਾ, ਸਾਰਾ ਪਤਾ ਸੀ ਉਹਨਾਂ ਨੂੰ।
ਜੀ।
ਉਹ ਕੋਈ ਇਹ ਕੋਈ ਸਪੈਸ਼ਲੀ ਬਾਹਰੋਂ ਨਹੀਂ ਆਏ, ਇੱਥੇ ਪਿੰਡੋਂ ਹੀ ਆ ਸਾਡੇ ਜਾਂ ਨਾਲ ਦੇ ਪਿੰਡੋਂ ਹੋਣਗੇ ਇੱਕ ਦੋ, ਕੋਈ ਗੱਲ ਨਹੀਂ। ਮੈਂ
ਸਰਪੰਚ ਸਾਹਿਬ, ਰਾਤ ਦਾ ਸਮਾਂ ਹੈਗਾ, ਕੀ ਲੱਗਦਾ ਕਿ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਕਿ ਉਹਨੂੰ ਜਾਂ ਉਹਨਾਂ ਨੇ ਜਿਹਨੇ ਚੋਰੀ ਹੋਈ?
ਨਹੀਂ, ਮੈਨੂੰ ਕਹਿੰਦੇ ਪੁਲਿਸ ਨੂੰ ਸੱਦੋ, ਮੈਂ ਕਿਹਾ ਪੁਲਿਸ ਹੁਣ ਰਾਤ ਨੂੰ ਕੀ ਕਰੇਗੀ? ਜੋ ਅਸੀਂ ਜਾ ਕੇ ਦੇਖ ਲਿਆ ਉਹ ਪੁਲਿਸ ਨੇ ਦੇਖ ਕੇ ਚੱਲ ਜਾਣਾ। ਸਾਡੇ ਕੋਲ ਕੈਮਰੇ ਸਭ ਕੁਛ, ਤੁਹਾਨੂੰ ਪੱਤਰਕਾਰਾਂ ਨੂੰ ਸੱਦ ਲਿਆ ਸੀ, ਉਹ ਪੁਲਿਸ ਨੂੰ ਕੱਲ੍ਹ ਨੂੰ ਗੱਲ ਐਸ ਐਸ ਸਾਹਿਬ ਨੂੰ ਗੱਲ ਸਵੇਰੇ ਕਰਾਂਗੇ, ਸਵੇਰੇ ਨੌ ਦਸ ਵਜੇ ਤੱਕ। ਉਹ ਉਹਨੂੰ ਵੀ ਰਾਤ ਨੂੰ ਚੱਲਣਾ ਕੀ ਕਰਨਾ ਸੀ ਇੱਥੇ, ਉਹਨਾਂ ਨੂੰ ਖੱਜਲ ਖਰਾਬ ਕਰਨਾ ਕੋਈ ਫਾਇਦਾ ਨਾ ਹੈਗਾ।
ਸਰਪੰਚ ਸਾਹਿਬ, ਕੀ ਲੱਗਦਾ ਕਿ ਅ, ਇਲਾਕੇ ਵਿੱਚ, ਚਹੇੜੂ ਇਲਾਕੇ ਵਿੱਚ ਲ- ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਹੀ ਹੋ ਰਹੀਆਂ, ਲੇਕਿਨ ਤੁਸੀਂ ਇੱਕ ਜ਼ਿੰਮੇਵਾਰ ਪਰਸਨ ਨਾਤੇ ਅੱਧੀ ਰਾਤ ਨੂੰ ਉੱਠ ਕੇ ਗਏ ਹੈਗੇ ਆ, ਲੇਕਿਨ ਜਿਹੜੀ ਇਹ ਅ, ਕੀ ਲੱਗਦਾ ਹੈ ਕਿ ਇਹ ਕੌਣ ਅ, ਜਿਹੜੇ ਲੋਕ ਹੈਗੇ ਆ ਜਿਹੜੇ ਲਗਾਤਾਰ ਹੀ ਵਾਰਦਾਤ ਨੂੰ ਅੰਜਾਮ ਦੇਈ ਜਾਂਦੇ ਹੈਗੇ ਆ, ਲੇਕਿਨ
ਇਹ ਇਹ ਨਸ਼ਈ ਬੰਦੇ ਜਿਹੜੇ ਸਾਡੇ ਪਿੰਡੋਂ ਆਉਂਦੇ, ਪਿੰਡੋਂ ਹੀ ਆ, ਨਾਲ ਦੇ ਪਿੰਡਾਂ ਨੂੰ ਇੱਕ ਰਲੇ ਹੋਆ। ਹੋਰ ਸਾਡੇ ਇੱਥੇ ਤਾਂ ਕਰ ਚੁੱਕੇ, ਮੈਂ ਤਾਰਾਂ ਤੂਰਾਂ ਲਵਾਈਆਂ ਕਰਕੇ ਬਚੇ ਹਾਂ।
ਜੀ।
ਜਦੋਂ ਪਤਾ ਬਈ ਜੀ ਆਏ ਤਾਂ ਫਿਰ ਅੰਦਰ ਵੀ ਠਾਹ ਠਾਹ ਹੋ ਜਾਣੀ ਆ, ਇਸ ਕਰਕੇ ਥੋੜ੍ਹਾ ਸਾਡੇ ਵੀ ਹੋ ਸਕਦਾ।
ਕੀ ਲੱਗਦਾ ਕਿ ਜਿਹੜੇ ਬੰਦੇ ਪਹਿਲਾਂ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਚੋਰੀ ਦੇ ਨੂੰ, ਉਹੀ ਬੰਦੇ ਆ ਇਹ?
ਉਹ ਹੀ ਆ, ਉਹ ਹੀ ਆ, ਹੋਰ ਬੰਦੇ ਕਿਸੇ ਨੂੰ ਕੀ ਪਤਾ ਸਮਾਨ ਕਿੱਥੇ ਪਿਆ, ਕਿਸੇ ਨੂੰ ਕੀ ਪਤਾ, ਉਹ ਗਏ ਉੱਥੇ ਸਾਡੇ ਕੋਲ ਥਾਂ ਆ।
ਕਿ ਜਾਂ ਕਿਸੇ ਭੇਤੀ ਦਾ ਕੰਮ ਹੋ ਸਕਦਾ ਹੈ?
ਭੇਤੀ ਦਾ ਕਹਿ ਰਿਹਾ ਮੈਂ, ਭੇਤੀ ਦਾ ਕਹਿ ਰਿਹਾ, ਲੱਭ ਲੈਂਦੇ।
ਜੀ। ਸੋ ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਆ?
ਕੱਲ੍ਹ ਅਪੀਲ ਤਾਂ ਮੈਂ ਕਰਨੀ ਆ, ਮੈਂ ਸਵੇਰੇ ਮਿਲਾਂਗਾ ਸਾਰਿਆਂ ਨੂੰ, ਉਹ ਸਾਡੇ ਐਸ ਐਚ ਓ ਸਾਹਿਬ
ਜੀ।
ਹੋਰ ਐਸ ਪੀ ਸਾਹਿਬ ਨੇ, ਸਾਰੇ ਗੱਲ ਕਰਾਂਗੇ ਵੀ ਇੱਦਾਂ ਤਾਂ ਹੁਣ ਘਰ ਬੱਸ ਦੇ ਵਿੱਚ ਰਾਤ ਨੂੰ ਚੋਰੀ ਹੋਣ ਲੱਗ ਪਈ ਅੱਧੀ ਰਾਤ ਨੂੰ, ਫਿਰ ਤਾਂ ਜਿਹੜੇ ਕੋਈ ਕੋਈ ਸੁਰੱਖਿਅਤ ਹੀ ਹੈ ਨਹੀਂ ਗਾ ਫਿਰ। ਬਾਕੀ ਗੱਲਬਾਤ ਕਰਦੇ ਹਾਂ ਕੱਲ੍ਹ ਨੂੰ, ਦੇਖਦੇ ਕਿੱਦਾਂ।
ਬਿਲਕੁਲ ਸਰਪੰਚ ਸਾਹਿਬ, ਦੇਖੋ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।